ਜਦੋਂ ਛੋਟੀ ਉਮਰੇ ਕੈਂਸਰ ਜਿਹੀ ਨਾਮੁਰਾਦ ਬਿਮਾਰੀ ਜਦੋਂ ਕਿਸੇ ਬੱਚੇ ਨੂੰ ਘੇਰ ਲੇ, ਉਦੋਂ ਉਹਦੇ ਪਰਿਵਾਰ ਨੂੰ ਉਹ ਖੁੰਗਲ ਕਰ ਦਿੰਦੀ ਹੈ। ਇਸੇ ਤਰ੍ਹਾਂ ਦਾ ਹੀ ਇੱਕ ਪਰਿਵਾਰ ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ, ਜਿੱਥੇ ਮਾਂ ਆਪਦੀ ਬੱਚੀ ਨੂੰ ਕਦੇ ਫਰੀਦਕੋਟ ਲੈ ਕੇ ਜਾਂਦੀ ਹੈ ਤੇ ਕਦੇ ਅੰਮ੍ਰਿਤਸਰ ਇਲਾਜ ਕਰਾਉਂਦੀ ਹੈ। ਪਹਿਲਾਂ ਬੱਚੀ ਦੀ ਅੱਖ ਦੇ ਉੱਤੇ ਟਿਊਮਰ ਸੀ, ਡਾਕਟਰਾਂ ਨੇ ਇਲਾਜ ਕੀਤਾ, ਉਹ ਠੀਕ ਹੋ ਗਿਆ, ਹੁਣ ਉਹ ਬਾਂਹ ਦੇ ਵਿੱਚ ਆ ਗਿਆ। ਇਸ ਤੋਂ ਪਹਿਲਾਂ ਵੀ ਬੱਚੀ ਤੇ ਬਹੁਤ ਖਰਚਾ ਆਇਆ। ਬੱਚੀ ਦੀ ਇੱਕ ਕਿਡਨੀ ਤੱਕ ਰਿਮੂਵ ਕਰਨੀ ਪਈ। ਜਦੋਂ ਬੱਚੀ ਦੀ ਕਿਡਨੀ ਰਿਮੂਵ ਕਰਾਉਣੀ ਪਈ, ਉਹਦੇ ਦਾਦੇ ਵੱਲੋਂ ਲੈ ਕੇ ਦਿੱਤਾ ਗਿਆ ਆਟੋ ਤੱਕ ਵੀ ਵੇਚਣਾ ਪਿਆ। ਹੁਣ ਕੁੜੀ ਦਾ ਪਿਤਾ ਕਿਰਾਏ ਤੇ ਈ ਰਿਕਸ਼ਾ ਲੈ ਕੇ ਚਲਾ ਰਿਹਾ ਹੈ। ਘਰ ਦੇ ਇੰਨੇ ਜੋਗੇ ਹੈ ਨਹੀਂ ਕਿ ਬੱਚੀ ਦਾ ਇਲਾਜ ਕਰਾ ਸਕਣ, ਪਰ ਮਾਂ ਫਿਰ ਵੀ ਦਰ-ਦਰ ਇਲਾਜ ਕਰਾਉਣ ਲਈ ਭਟਕ ਰਹੀ ਹੈ। ਸੋ ਸਾਡੀ ਸੰਗਤ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਵੀਰ ਜਾਂ ਭੈਣ ਬੱਚੀ ਦੇ ਇਲਾਜ ਕਰਾਉਣ ਦੇ ਵਿੱਚ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ, ਤਾਂ ਉਹ ਸਕਰੀਨ ਉੱਤੇ ਚੱਲ ਰਹੇ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਤੋਂ ਇਹਨਾਂ ਦੀ ਪੂਰੀ ਜਾਣਕਾਰੀ ਲੈ ਸਕਦਾ ਹੈ।